ਲੈ ਲੈ ਲੈ।
F I R number ਛੱਬੀ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਤਿੰਨ ਸੌ ਛੱਬੀ ਆਈ ਪੀ ਸੀ ਦੋ ਸੌ ਇੱਕ ਦਾ ਇਹ 'ਚ ਵਾਧਾ ਕੀਤਾ ਗਿਆ ਸੀ। ਇਹਦੇ ਵਿੱਚ ਚਾਰ ਦੋਸ਼ੀ ਸੀ, ਆਕਾਸ਼ ਨਾਲੇ ਵਿਵੇਕ ਪਹਿਲਾਂ ਅਰੈਸਟ ਹੋ ਗਏ ਸੀ। ਇੱਕ ਮੁੰਡਾ ਲੜਕਾ ਹੈ ਸੁਮਿਤ, ਇਹਦੇ ਪਰ ਐਨ ਡੀ ਪੀ ਐਸ ਦਾ ਵੀ ਹਿਮਾਚਲ ਵਿੱਚ ਪਰਚਾ ਹੈ। ਸ਼ਹਿਰ ਵਿੱਚ ਵੀ ਕਾਫੀ ਰੌਲਾ ਸੀ। ਇਹ ਗੱਡੀ ਘੁੰਮਦੀ ਹੈ ਵਰਨਾ ਵਾਈਟ ਕਲਰ ਦੀ ਜਿਹੜੀ ਗੱਡੀ ਹੈ, ਤੇ ਇਹਨੂੰ ਅਸੀਂ ਤੀਹ ਤਰੀਕ ਨੂੰ ਏਐਸਆਈ ਕੇਸ਼ਵ ਕੁਮਾਰ ਵੱਲੋਂ ਜਿਹੜਾ ਹੈਗਾ ਜਸ ਜਸਵਿੰਦਰ ਜਿਹੜਾ ਆਪਣਾ ਰੇਲਵੇ ਰੋਡ ਤੇ ਹੈ, ਉਹਦੀ ਦੁਕਾਨ ਤੋਂ ਪੈਂਚਰ ਲਵਾ ਕੇ ਨਿਕਲ ਰਿਹਾ ਸੀ, ਉਹਨੂੰ ਗੱਡੀ ਗੱਡੀ ਵਿੱਚੋਂ ਜਿਹੜਾ ਇਹਨੂੰ ਅਰੈਸਟ ਕੀਤਾ ਸੀ ਜੀ। ਇਹ ਇਹ ਲੜਾਈ ਹੋਈ ਸੀ, ਇਹਦੇ ਵਿੱਚ ਜਿਹੜੀ ਹੈਗੀ ਮੁੰਡੇ ਦੀ ਉਂਗਲੀ ਵੱਢੀ ਗਈ ਸੀ, ਤੇ ਉਸ ਕੇਸ ਦੇ ਵਿੱਚ ਜਿਹੜਾ ਹੈਗਾ ਇਹਨੂੰ ਅਰੈਸਟ ਕੀਤਾ ਜੀ ਸ- ਸੁਮਿਤ ਨੂੰ।
ਸਰ, ਕੀ ਕੀ ਕਿਹਨਾਂ ਹੋਈ ਸੀਗੀ ਲੜਾਈ?
ਇਹ ਮੁੰਡਾ ਉਹਦਾ ਧਰਮਵੀਰ ਹੈ ਜੀ, ਇਹ ਸੁਖਚੈਨ ਕਮਾਂਡੋ ਦਾ ਭਤੀਜਾ।
ਧਰਮਵੀਰ ਸੀਗਾ ਜੀ।
ਅੱਛਾ ਜੀ।
ਉਸ ਟਾਈਮ ਤੇ ਉਹਦੇ ਕਾਫੀ ਟਾਈਮ ਉਹਦੇ ਉਂਗਲੀ ਸੱਟ ਲੱਗੀ ਸੀ।
ਮਤਲਬ ਕਿੰਨੇ ਕੁ ਟਾਈਮ ਦਾ ਫਰਾਰ ਸੀ?
ਇਹ ਪਰਚਾ ਹੈਗਾ ਜੀ ਛੱਬੀ ਬਟਾ ਚੌਵੀ ਸਾਡਾ ਲਗਭਗ ਦੋ ਹਜ਼ਾਰ ਚੌਵੀ ਦਾ ਇਹ ਮੁਕੱਦਮਾ ਹੈ, ਕਰੀਬ
ਦੋ ਹਜ਼ਾਰ ਚੌਵੀ ਦਾ ਜੀ।
ਠੀਕ ਹੈ।
ਸਾਲ ਹੋ ਚੁੱਕਿਆ ਸੀ। ਦੋ ਬੰਦੇ 'ਚ ਪਹਿਲੇ ਹੀ ਅਰੈਸਟ ਹੋ ਗਏ ਸੀ, ਇੱਕ ਜਿਹੜਾ ਹੈਗਾ ਉਹ ਰਹਿੰਦਾ ਹੈ।
ਇਹਦੇ ਵਾਰੰਟ ਚੱਲਦੇ ਸੀਗੇ ਜੀ।
ਇਹਦੇ ਆਪਾਂ ਗ੍ਰਿਫਤਾਰੀ ਜਿਹੜੇ ਵਾਰੰਟ ਹੈ, ਇਹਨੂੰ ਪੀਓ ਦੀ ਕਾਰਵਾਈ ਜਿਹੜੀ ਇਹਦੀ ਚੱਲਦੀ ਸੀ, ਪਰ ਸਾਨੂੰ ਇਹ ਅੜਿੱਕੇ ਆ ਗਿਆ ਤੇ ਅਸੀਂ ਅਰੈਸਟ ਕਰ ਲਿਆ ਜੀ।
ਕਿੱਥੇ ਦਾ ਰਹਿਣੇ ਵਾਲਾ ਜੀ?
ਇਹ ਇੰਦਰਾ ਨਗਰ ਦਾ ਰਹਿਣ ਵਾਲਾ ਜੀ।
ਇੰਦਰਾ ਨਗਰ ਦਾ। ਸੁਮਿਤ?
ਕਿਹੜੀ ਕਿਹੜੀ ਗੱਡੀ ਸੀ ਇਹਦੇ ਕੋਲ?
ਇਹਦੇ ਕੋਲ ਵਰਨਾ ਗੱਡੀ ਸੀ ਜੀ ਵਾਈਟ ਕਲਰ ਦੀ, ਹਰਿਆਣਾ ਨੰਬਰ ਹੈ ਜੀ।
ਕਿੱਥੇ ਦਾ ਨੰਬਰ ਸੀ?
ਇਹਦੇ ਪਹਿਲਾਂ ਐਨ ਡੀ ਪੀ ਐਸ ਦਾ ਵੀ ਜਿਹੜਾ ਹੁਣ ਜੇਲ੍ਹ ਵਿੱਚ ਰਹਿ ਕੇ ਐਨ ਡੀ ਪੀ ਐਸ ਦਾ ਵੀ ਐਫ ਆਈ ਆਰ registered ਹੈ ਇਹਦੇ ਪਰ।
ਸੁਮਿਤ ਸੁਮਿਤ ਨਾਮ?
ਸੁਮਿਤ ਪੁਲਿਸ ਪੰਕਜ ਪੁੱਤਰ ਜਗਤਾਰ, ਵਾਸੀ ਪੰਜ ਸੌ ਤਿਹੱਤਰ ਇੰਦਰਾ ਨਗਰ ਜੀ।
ਠੀਕ।
ਦੂਸਰਾ ਵੀ ਦੱਸ ਦਿਓ ਨਾਲ ਹੀ ਲਾਈਵ।
ਮੈਂ ਇੱਕ ਮਿੰਟ, ਦੋ ਮਿੰਟ ਲੈ ਲੂੰਗਾ ਹੁਣ ਕਵਰੇਜ ਦੱਸ।
ਹਾਂਜੀ, ਹਾਂਜੀ, ਲਾਈਵ ਚੱਲ ਰਿਹਾ ਨਾ।
ਨਹੀਂ, ਉਹ
ਕੋਈ ਗੱਲ ਨਹੀਂ, ਤੁਸੀਂ ਹੋਰ ਦੱਸ ਦਿਓ ਜਾਣਕਾਰੀ ਜੋ ਵੀ ਹੈ ਸ਼ਹਿਰ ਬਾਰੇ।
ਸ਼ਹਿਰ ਬਾਰੇ ਹੀ ਹੈ ਜੀ ਜਾਣਕਾਰੀ ਕਿ ਠੀਕ ਚੱਲ ਰਿਹਾ ਸਭ ਕੁਛ ਜੀ ਹੁਣ, ਤੇ ਜਿਹੜੇ ਨਸ਼ੇ ਵਾਲੇ ਆ ਉਹ ਜਾ ਰਹੇ ਨੇ। ਮਤਲਬ ਇੱਕ ਦੋ ਬੰਦੇ ਅਸੀਂ ਵੈਰੀਫਾਈ ਕੀਤੇ, ਨਿੱਕੂ ਨੰਗਲ ਵਿੱਚ ਸੀ, ਉਹ ਨਹੀਂ ਕਰਦੇ ਨੇ ਸੈਂਟਰ ਚੁਕਾਤਾ ਮੁੰਡਾ। ਮਤਲਬ ਇਹੋ ਜਿਹੀ ਜਿਹੜੀ ਇਨਫੋਰਮੇਸ਼ਨ ਆ ਰਹੀਆਂ ਹੁਣ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜੀ ਕੰਮ ਹੈ ਉਹ ਥੋੜ੍ਹਾ ਠੀਕ ਹੀ ਚੱਲ ਰਿਹਾ, ਤੇ ਸ਼ਹਿਰ ਵਿੱਚ ਵੀ ਕਾਫੀ ਚੰਗਾ ਰਿਸਪੌਂਸ ਮਿਲ ਰਿਹਾ ਇਹਦਾ। ਹੁਣ ਐ ਨਹੀਂ ਹੈਗਾ ਕਿ ਸ਼ਰੇਆਮ ਜਿੱਦਾਂ ਲੋਕ ਅੱਗੇ ਆਉਂਦੀ ਸੀ ਕੰਪਲੇਂਟਸ, ਉਹ ਵੀ ਘਟੀਆਂ ਨੇ। ਤੇ ਖਾਸ ਕਰਕੇ ਜਿਹੜਾ ਸਾਹਮਣੇ ਸਾਡੇ ਬਲੋਕ ਹੈ ਥਾਣੇ ਦੇ, ਇੱਥੇ ਹੁਣ ਬਿਲਕੁਲ ਨਿਲ ਆ ਗਿਆ, ਕੋਈ ਸਪਲਾਇਰ ਨਹੀਂ ਇੱਥੇ ਰਿਹਾ। ਮਤਲਬ ਜਦੋਂ ਮੈਂ ਇੱਥੇ ਪੋਸਟਿੰਗ ਹੋਈ ਸੀ ਉਸ ਟਾਈਮ ਦੇ ਵਿੱਚ ਇੱਥੇ ਕਾਫੀ ਬੰਦੇ ਸੀ ਜਿਹੜੇ ਕਹਿੰਦੇ ਆਹ ਵੀ ਵੇਚਦਾ ਜੀ, ਆਹ ਵੀ ਵੇਚਦਾ, ਪਰ ਹੁਣ ਜਿਹੜਾ ਹੈਗਾ ਇਹ ਵੀ ਕਾਫੀ ਜਿਹੜਾ ਮਤਲਬ ਠੀਕ ਚੱਲ ਰਿਹਾ ਜੀ।
ਸਰ, ਇਹ ਖੰਡਰ ਮਕਾਨ ਹੈ ਸਾਰੇ ਐਨ ਐਫ ਐਲ ਬੀ ਐਮ ਬੀ ਦੇ, ਇਹਦੇ ਬਾਰੇ ਵੀ ਕੋਈ ਪੁਲਿਸ ਨੇ ਕੋਰਸਪੋਂਡੈਂਸ ਕੀਤਾ ਹੈ? ਐਨ ਐਫ ਐਲ ਜਾਂ ਬੀ ਐਮ ਬੀ ਨੂੰ ਲਿਖ ਕੇ ਭੇਜਿਆ ਕੋਈ ਵੀ ਇਹਨਾਂ ਦੀ ਰਜਿਸਟ੍ਰੇਸ਼ਨ ਕੀਤਾ ਹੈ?
ਆਪਾਂ ਸਰ ਲਿਖਿਆ ਸੀ ਤੇ ਜਿਹੜੇ ਨਜਾਇਜ਼ ਕਬਜ਼ੇ ਸੀ ਉਹਨਾਂ ਨੂੰ ਤਾਂ ਅਸੀਂ ਖਾਲੀ ਕਰਾਤਾ ਸੀ ਜੀ ਪਿੱਛੇ ਡਬਲ ਐਫ ਬਲੋਕ 'ਚ। ਕਾਫੀ ਚੈਨਲਾਂ ਨੇ ਖਬਰ ਵੀ ਲਾਈ ਸੀ, ਤੁਹਾਨੂੰ ਵੀ ਪਤਾ ਹੋਣਾ ਸ਼ਾਇਦ ਡਬਲ ਐਫ ਵਾਲਾ ਜੀ, ਉਹ ਬੀ ਬੀ ਐਮ ਬੀ ਦੇ ਸਹਿਯੋਗ ਨਾਲ। ਤੇ ਜਿਹੜਾ ਦੂਜਾ ਕੰਮ ਹੈ ਖੰਡਰਾਂ ਵਾਲਾ, ਦੇਖੋ ਜੀ ਉਹਦੇ ਵਿੱਚ ਤਾਂ ਉਹਨਾਂ ਦੀ ਆਪਣੀ ਪ੍ਰੋਸੀਡਿੰਗ ਹੁੰਦੀ ਜੀ, ਆਪਣੇ ਬੀ ਬੀ ਐਮ ਬੀ ਕੀ ਕਰਦੀ ਹੈ ਉਹਦੇ ਵਿੱਚ ਉਹ ਦੇਖਣਾ ਪੈਣਾ ਜੀ।
ਪੁਲਿਸ ਪ੍ਰਸ਼ਾਸਨ ਨੇ ਕੁਝ ਕੋਰਸਪੋਂਡੈਂਸ ਕੀਤਾ ਤਾਂ ਨਹੀਂ ਭੇਜਿਆ ਲਿਖ ਕੇ ਕੁਛ ਇੱਦਾਂ ਦਾ ਕੁਝ
ਉਹ ਤਾਂ ਆਪਣੇ ਵੈਸੇ ਤਾਂ ਵਿਸ਼ਾ ਚੱਲਦਾ ਰਹਿੰਦਾ ਜੀ ਕਿ ਇਹਨਾਂ ਨੂੰ ਕ- ਕੀਤਾ ਜਾਵੇ।
ਕੋਈ ਰਿਟਨ ਤੌਰ ਤੇ ਭੇਜਿਆ ਸਰ ਕੋਈ ਵੀ ਉਹਨਾਂ ਨੇ?
ਰਿਟਨ ਤੌਰ ਦੇ ਵਿੱਚ ਸੀਨੀਅਰ ਆਫੀਸਰਸ ਵੱਲੋਂ ਜੇ ਭੇਜਿਆ ਹੋਇਆ ਮੈਨੂੰ ਉਹਦੇ ਬਾਰੇ ਪਤਾ ਨਹੀਂ ਡੀਐਸਪੀ ਸਾਹਿਬ ਵੱਲੋਂ, ਤੇ ਜੇ ਮੈਂ ਬਾਕੀ ਹੋਇਆ ਤੁਹਾਨੂੰ ਮੈਂ ਦੱਸ ਦੂੰਗਾ ਜੀ।